ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਰਤੋਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਦੋਸਤੋ, ਲਾਗੇ ਦਾ ਪਿੰਡ ਹੈਗਾ ਚੋਹਲਾ ਸਾਹਿਬ, ਇੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ। ਅੱਜ ਆਪਾਂ ਤੁਹਾਨੂੰ ਦੋ ਤਾਜ਼ੇ ਸੂਏ ਪਸ਼ੂ ਵਿਖਾਉਣੇ ਆ। ਬਾਈ ਜਰਮਨਜੀਤ ਹੁਣਾਂ ਕੋਲ ਆਏ ਆ, ਬਾਕੀ ਇਹਨਾਂ ਕੋਲ ਲੈਂਦੇ ਆ ਸਾਰੀ ਜਾਣਕਾਰੀ। ਤਰੀਕ ਤੇ ਸਮਾਂ ਨੋਟ ਕਰਿਓ, 1 ਦਸੰਬਰ 2025, ਸਮਾਂ ਕੁਝ 12:30 ਦਾ ਦੋਸਤੋ। ਬਾਕੀ ਵੀਰ ਹੁਣਾਂ ਨਾਲ ਸਾਰੀ ਕਰਦੇ ਆ ਗੱਲਬਾਤ।
ਹਾਂਜੀ, 12:30।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਨੇ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਸਿਹਤਾਂ ਕਾਇਮ ਆ?
ਵਧੀਆ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਵੀਰ ਜੀ, ਆਪਣੇ ਕੋਲ ਦੋ ਮੱਝਾਂ।
ਦੋ ਹਨਾ?
ਹਾਂਜੀ।
ਆ ਝੋਟੀ ਆ ਗਈ ਪਹਿਲੇ ਸੂਏ।
ਪਹਿਲੇ ਸੂਏ ਝੋਟੀ ਹੈ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਅੱਜ 8 ਕੁ ਦਿਨ ਹੋਏ ਆ।
8 ਕੁ ਦਿਨ ਹਨਾ?
ਹਾਂਜੀ।
ਤੇ ਕਿੰਨਾ ਜੀ ਦੁੱਧ ਆਦਾ?
ਵੀਰ ਜੀ, ਪਿੱਛੋਂ ਆਪਣੇ ਕੋਲ ਰਾਤ ਹੀ ਆਈ ਆ, ਉਹ ਤੇ ਆਂਦੇ 8 ਕਿਲੋ ਬੋਲਾ ਹੀ ਆ, ਤੇ ਆਪਾਂ 7 ਕਿਲੋ ਨੇ, 6-7 ਕਿਲੋ ਬੋਲਾ ਲਾ ਲਓ, 8 ਹੀ ਲਓ, ਹਨਾ, ਕਿਉਂ ਆਉਣ ਜਾਣ ਦਾ ਪੈ ਜਾਂਦਾ ਨਾ ਸਮੇਂ ਦੇ ਵਿੱਚ, ਹਨਾ, ਜਿੱਦਾਂ ਹੁਣ ਰਾਹ 'ਚ ਰਹਿਣ ਨਾਲ ਫਰਕ ਪੈ ਜਾਂਦਾ, ਕਈ ਪੱਠੇ ਵੀ ਰਾਤ ਦੇ ਘੱਟ ਹੀ ਖਾਦੇ ਇਹਨਾਂ ਨੇ।
ਅੱਛਾ, 8 ਕਿਲੋ। ਠੀਕ, 8 ਲਾ ਲਓ ਤੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਵੇਂ ਉੱਪਰੀ ਜਗ੍ਹਾ ਤੇ ਥੋੜਾ ਜਿਹਾ ਪਸ਼ੂ ਕਰਦਾ ਹੈ।
ਹਾਂਜੀ
ਤੇ ਕਿੰਨਾ ਕਰ ਜੂ ਕਰਮਾਂ ਵਾਲੀ ਦੁੱਧ ਵੈਸੇ?
ਵੀ ਫਿਰ ਹੁਣ 10 ਤੇ ਕਰੂਗੀ, ਆਪਾਂ ਉਹਨਾਂ ਐਵੇਂ ਲੋਕਾਂ ਨੂੰ 12 13 ਕਰ ਦਿਓ, 12 13 ਤੇ ਮੰਨਦੇ ਨੇ।
ਆਦਾ ਬਾਕੀ ਸੇਵਾ ਤੇ ਡਿਪੈਂਡ ਹੁੰਦਾ, ਸੇਵਾ ਤੇ ਡਿਪੈਂਡ ਹੁੰਦਾ, ਕੋਈ ਉਵੇਂ ਦੀ ਗੱਲ ਨਹੀਂ ਹਨਾ।
ਹਾਂ ਹਾਂ, ਸੇਵਾ ਤੇ ਡਿਪੈਂਡ ਆ। ਹਾਂਜੀ, 9-10 ਕਿਲੋ ਤੇ ਕਰੂਗੀ ਪੱਕਾ।
ਹਾਂ, 9 ਦਾ ਹੁਣ ਮੌਕੇ ਤੇ 7।
7 8 ਕਹਿੰਦੇ, ਆਪਾਂ 7 ਦੀ ਗਰੰਟੀ ਦੇਣੀ ਆ, ਆਪਾਂ 7 ਦੇ ਹਿਸਾਬ ਨਾਲ ਦੇ ਰਹੀ
ਹਾਂ, ਆਪਾਂ 7 ਦੇ ਹਿਸਾਬ ਨਾਲ ਦੇਣੀ ਹਨਾ। ਠੀਕ ਹੈ ਜੀ। ਤੇ ਕਰਾਈ ਐ ਖੋਲ ਕੇ ਭਰਾਵਾਂ ਨੂੰ ਚੈੱਕ ਇੱਕ ਵਾਰੀ।
ਹਾਂ। ਆਹ ਕੱਟੀ ਜੋ ਪਿੱਛੇ।
ਮਗਰ ਕੱਟੀ ਆ ਗਈ ਹਨਾ।
ਹਾਂਜੀ, ਆਹ ਕੱਟੀ ਦੇ।
ਠੀਕ ਹੈ ਜੀ। ਮਾੜੀ ਜੀ ਪੂਛ ਤੋਂ ਬਾਕੀ ਤਾਂ ਜੈਡ ਬਲੈਕ ਆ, ਕੱਟੀ ਵੀ ਸੋਹਣੀ ਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਕੱਟੀ ਵੀ ਸੋਹਣੀ ਆ।
ਕਢਾ ਦਈਏ ਮਾੜਾ ਜਿਹਾ।
ਤਿੰਨ ਹੀ ਇੱਕ ਵੀਰ ਜੀ ਤੁਹਾਡੇ ਆਉਣ ਤੋਂ ਪਹਿਲਾਂ ਚੱਲ ਗਈ, ਤਿੰਨ ਹੀ ਇੱਕ ਆਉਣ ਤੋਂ ਚੱਲ ਗਈ ਆ, ਇੱਕ ਚੱਲ ਗਈ ਆ।
ਹਾਂਜੀ, ਅੱਛਾ 3 ਸੀ। ਠੀਕ ਹੈ ਜੀ, ਠੀਕ ਹੈ।
ਡੱਕਾ ਇੱਥੇ ਵਿਖਾ ਦਿਓ ਇੱਕ ਵਾਰੀ, ਐਨ ਪੂਰੀ ਤਰ੍ਹਾਂ ਵਿਖਾ ਦਿਓ।
ਚਲੋ ਸੱਜਣੋ, ਫੇਸ ਕੁਆਲਿਟੀ ਚੈੱਕ, ਸੋਹਣੀ ਆ ਝੋਟੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਬਾਕੀ ਵੇਖ ਹੀ ਲੈਣੀ ਭੈਣ ਭਰਾਵਾਂ ਨੇ ਆ, ਹਾਂ ਵੇਖ ਹੀ ਲੈਣੀ ਆ।
ਬਿਲਕੁਲ ਬਿਲਕੁਲ, ਬਾਕੀ ਸਾਰੀ ਭੈਣ ਭਰਾਵਾਂ ਨੇ ਚੈੱਕ ਕਰ ਹੀ ਲੈਣੀ ਆ।
ਬਾਕੀ ਭੈਣ ਭਰਾ ਸਿਆਣੇ ਸਾਰੇ, ਹੁਣ ਕਹਿਣ ਦੀ ਗੱਲ ਨਹੀਂ ਰਹਿ ਗਈ।
ਸਾਰੇ ਸਿਆਣੇ ਆ ਜੀ ਅੱਜ ਕੱਲ ਕੋਈ ਇਹੋ। ਹਾਂਜੀ ਹਾਂਜੀ,
ਬੰਦ ਗਿਆ ਵੀਰ।
ਬੰਦੀ ਹੈ, ਬੰਦੀ ਹੈ ਵੀਰ ਜੀ, ਬੰਦੀ ਹੈ।
ਇੱਕ ਹੈ ਹਰਿਆਣੀ ਹੈਗਾ ਆਪਣਾ, ਤੂੜੀ ਤੇ ਜਾਂ ਚੌਕਰ ਮਾੜਾ ਜੀ ਮਾਰੀ ਦੇ ਉੱਤੋਂ ਉੱਤੋਂ ਖਾ ਲੈਂਦੇ ਆ, ਫੇਰ ਉਦਾਂ ਪਈ ਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੱਟੀ।
ਮਗਰ ਵੀਰ ਜੀ ਕੱਟੀ ਆ ਗਈ ਹਨਾ। ਤੇ ਦੁੱਧ ਆਪਾਂ ਦੱਸਿਆ ਸੀ ਬੌਲਾ, ਹਾਂ 7-8 ਕਿਲੋ ਹਨਾ।
ਹਾਂ, ਬੋਲਾ ਹੀ ਦੱਸਿਆ 7-8 ਕਿਲੋ। ਹਾਂਜੀ,
ਤੇ ਮੁੱਲ ਫਿਰ ਵੀਰ ਜੀ ਕੀ ਕਰਨਾ ਹੈਗਾ
ਮੁੱਲ ਕਰ ਦਿੰਦੇ ਆ ਵੀਰ ਜੀ 78,000 ਦੇ ਦਈਏ, ਜਾਇਜ਼ ਹੀ ਕੀਤਾ 78,000 ਆਪਾਂ।
ਹੈ? ਮਾਨਤਾਨ ਕਰ ਦਈਏ ਕੋਈ ਥੋੜਾ ਜਿਹਾ।
ਤੁਸੀਂ ਦੱਸ ਦਿਓ ਵੀਰ ਜੀ ਫਿਰ। 76,000 ਦੀ ਕਰ ਦਿੰਦੇ, 76 ਦੀ ਕਰ ਦਿੰਦੇ ਆ, ਦੋ ਛੱਡ ਦਿੰਦੇ ਆ।
ਹੈ? ਹੋਰ ਥੋੜਾ ਜਿਹਾ ਕਰ ਦਈਏ, ਕੋਈ ਗੱਲ ਨਹੀਂ, ਭੈਣ ਭਰਾ ਸੀਸਾ ਦਊਗਾ ਹੈ।
ਤੂੰ ਦੱਸ ਦੇ ਮੇਰਾ ਵੀ। ਹੈਂ, ਤੂੰ ਦੱਸ ਦੇ।
74 ਦੀ ਕਰ ਦਈਏ ਹੈ?
ਚੱਲ ਤੇਰੀ ਨੂੰ ਕਹਿਣਾ ਨਹੀਂ, ਵੇਲਾ 74 ਦੇ ਵਿੱਚ ਬਚਦਾ ਕੋਈ ਨਹੀਂ, ਫਿਰ ਇਹਦੇ ਵਿੱਚ ਛੋਟ ਛੱਪਾ ਹੀ ਹੋਊਗਾ 200 ਰੁਪਈਏ ਦਾ।
ਛੋੜ ਛੱਪਾ ਹੀ ਹਨਾ, ਜੇ ਕੋਈ ਭੈਣ ਭਰਾ ਬਾਹਲਾ ਨਾ ਨਾ ਕੋਈ।
ਹਾਂ ਨਾ, ਕਿਉਂ ਫਿਰ ਬਾਣ ਕੇ ਬਹੁਤਾ ਵਾਹਨਾ ਕਰਨਾ ਹੈ।
ਹਾਂਜੀ ਹਾਂਜੀ।
ਇੱਧਰ ਹੀ ਸਾਈਡ ਵੇਖ ਲੈ, ਇੱਧਰੋਂ ਲੈ ਲੈ ਸਾਈਡ ਤੋਂ।
ਲਓ ਕਰੋ ਸੱਜਣੋ ਚੈੱਕ ਹੈ ਫੇਸ ਕੁਆਲਿਟੀ।
ਆ ਤੇ 6 ਵਜੇ ਚੋਈ ਆਪਾਂ ਸਵੇਰੇ।
6 ਵਜੇ ਹਨਾ?
ਹੂੰ।
ਠੀਕ ਹੈ। ਚਵਾਈ ਚੁਈ ਦੀ ਵੀਰ ਜੀ ਕਿਵੇਂ ਆ?
ਠੀਕ ਆ ਦਵਾਈ ਦੀ।
ਹੈ? ਕੋਈ ਭੂਰ ਛੱਟਾ?
ਸਹੀ ਆ ਬਿਲਕੁਲ। ਨਹੀਂ, ਉਹ ਛੱਟਾ ਨਹੀਂ ਹੈਗਾ।
ਠੰਡੀ ਸੀਲ ਆ ਪੂਰੀ?
ਹਾਂ, ਠੀਕ ਆ।
ਓਕੇ ਓਕੇ। ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਵੀਰ ਜੀ, ਕੋਈ ਮੰਨੇ ਦੂਜਾ ਤੀਜਾ, ਸਾਨੂੰ ਇਹ ਦੂਜਾ ਆਖਿਆ ਪਰ ਅਸੀਂ ਤੀਜਾ ਮੰਨ ਕੇ ਲਿਆਏ ਆ।
ਹਾਂ, ਆਪਾਂ ਤੀਜਾ ਮੰਨ ਕੇ ਦੇਣੀ ਹੈ।
ਹਾਂ, ਆਪਾਂ ਤੀਜਾ ਤੇ ਗਾੜੀ ਮੇਰੇ ਵੀ ਸਾਰੇ ਸਿਆਣੇ ਵੇਖ ਹੀ ਲੈਣਾ ਵਾ, ਹੈਨਾ।
ਹਾਂਜੀ ਹਾਂਜੀ। ਕਿੰਨੇ ਕੁ ਦਿਨ ਦੁਨ ਹੋਏ ਸੂਈ ਨੂੰ?
ਇਹਨੂੰ ਵੀ 9-10 ਦਿਨ ਹੀ ਹੋਏ ਆ। ਇਹਦਾ ਵੀ ਬੱਚਾ ਵਿਖਾ ਦੋ, ਬੈਠਾ ਥੱਲੇ, ਦੋਵੇਂ ਬੱਚੇ ਕੂਲੇ ਹੀ ਆ ਜੇ।
9 ਦਾ। ਹਾਂਜੀ ਹਾਂਜੀ।
ਇਹ ਵੀ ਬੋਲੇ ਜੇ ਜੀ ਅਜੇ।
ਠੀਕ ਹੈ ਜੀ।
ਹਾਂ, ਇਹਦੇ ਥੱਲੇ ਬੋਲਾ ਦੱਸਿਆ ਸੀ 8-9 ਕਿਲੋ ਉਹਨਾਂ ਨੇ, ਤੇ ਆਪਾਂ 8 ਹੀ ਇਹਦਾ ਮੰਨਦੇ ਆ।
ਹਾਂਜੀ। ਆਪਾਂ 8 ਦੇ ਹਿਸਾਬ ਨਾਲ ਹੀ ਦੇਣੀ ਹੈ ਨਾ?
ਹਾਂ, ਆਪਾਂ 8 ਦੇ ਹਿਸਾਬ ਨਾਲ ਦਿੰਦੇ ਆ, ਹੈਂ, ਕਿਉਂਕਿ ਸਫ਼ਰ ਵਿੱਚ ਆਈਆਂ ਗਈਆਂ ਮੁੜ ਕੇ ਥੋੜਾ ਫਰਕ ਪੈ ਜਾਂਦਾ ਵਾ।
ਬਿਲਕੁਲ ਬਿਲਕੁਲ। ਆਹ ਨਹੀਂ, ਬਗਾਨੇ ਥਾਂ ਜਾ ਕੇ ਮੰਨ ਲਓ ਜਦੋਂ ਜਾਂਦਾ ਨਵੇਂ ਥਾਂ ਆਉਂਦਾ ਪਸ਼ੂ।
ਹਾਂ, ਤੇ ਬਾਕੀ ਵੀ ਜੀ ਥੱਲੇ ਇਹਦੇ ਪਿੱਛੋਂ ਸਾਰਾ ਚੱਡਾ ਵਿਖਾ ਦਿਓ ਚੱਜ ਨਾਲ ਕਲੀਅਰ, ਥਣਾਂ ਦਾ ਗੈਪ ਵਿਖਾ ਦਿਓ ਥੋੜਾ ਜਿਹਾ ਘੱਟ ਆ, ਆਪਾਂ ਦੱਸ ਕੇ ਦੇਣੀ ਆ, ਮੈਂ ਬਾਅਦ ਚ ਜਿਹੜਾ ਆਪਾਂ ਲਗਾ ਲਾਵਾਂ ਨਹੀਂ ਚੱਲਣਾ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਲਾਮੇ ਵਾਲੀ ਗੱਲ ਨਹੀਂ ਕੋਈ।
ਹਾਂ, ਵੇਖ ਲਿਓ ਕਰੇ। ਹਾਂ
ਹਾਂਜੀ ਹਾਂਜੀ। ਕੋਈ ਨਹੀਂ, ਤੁਸੀਂ ਤੋਰੋ, ਆਪਾਂ ਉੱਥੇ ਖਿਲਾਰ ਕੇ
ਹਾਂਜੀ,
ਕਢਾ ਦਿਓ ਮਾੜਾ ਜਿਹਾ ਗੇੜਾ ਹੈ।
ਕਢਾ ਦਿੰਦੇ, ਕਢਾ।
ਇੱਕ ਹੋਰ ਕਢਾ ਦਿਓ, ਕੋਈ ਗੱਲ ਨਹੀਂ। ਥਣਾਂ ਜੀ ਥੋੜਾ ਸੱਜਣੋਂ ਗੈਪ ਘੱਟ ਆ।
ਹਾਂ,
ਕੱਢ ਲਓ, ਕੱਢ ਲਓ।
ਦੁੱਧ ਵੀ ਜੀ ਇਹ ਕਰੂਗੀ 10-12 ਲੀਟਰ।
10 12 ਕਰ ਜੂ, ਬਾਕੀ ਸੇਵਾ ਤੇ ਭਰਾ ਜੀ ਹਨਾ।
ਹਾਂ ਹਾਂ, ਸੇਵਾ ਤੇ ਡਿਪੈਂਡ ਹੁੰਦਾ ਇਹਦੇ, ਸੇਵਾ ਤੇ ਡਿਪੈਂਡ ਹੁੰਦਾ ਵਾ।
ਹਾਂ, ਸੇਵਾ ਜਿੰਨੀ ਸੇਵਾ ਕਰ ਲਓ ਉਨਾ ਹੀ ਮੇਵਾ ਮਿਲ ਜਾਂਦਾ।
ਹਾਂਜੀ ਹਾਂਜੀ। ਉਹ ਖੜ ਗਿਆ, ਕੱਦ ਬੜਾ ਝੋਟੀ ਦਾ, ਜਿੰਨਾ ਕੁ ਆਪਾਂ ਮੁੱਲ ਮੁੱਲਣਾ ਮੇਰੇ ਫੰਡਰਾਂ 'ਚ ਹੀ ਆ, ਜਿੰਨਾ ਕਿਤੇ ਆਪਾਂ ਸੱਜਰ ਝੋਟੀ ਹੈ।
ਹਾਂਜੀ ਹਾਂਜੀ। ਕਰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਕਰੋ ਸੱਜਣੋ ਥਣ ਭਾਂਡਾ ਚੈੱਕ ਹੈ।
6 ਵਜੇ ਵੀ ਤੇ ਚੋਈਆਂ, ਸਵੇਰੇ ਚਵਾਈ ਹੋਈ ਊ।
ਹਾਂਜੀ।
ਥੋੜਾ ਜਿਹਾ ਗੈਪ ਘੱਟ ਆ ਨਾ ਥਣਾਂ 'ਚ ਵੀ ਜੀ।
ਹਾਂਜੀ ਹਾਂਜੀ, ਦੱਸਣਾ ਜ਼ਰੂਰੀ ਆਪਾਂ ਇਹ ਗੱਲ ਹਨਾ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਜਿਹੜੇ ਵੀ ਹਾਂਜੀ ਹਾਂਜੀ ਹਾਂਜੀ।
ਵੀ। ਤੇ ਮੈਂ ਜਦੋਂ ਸਵੇਰੇ ਚਵਾਈ ਕੀਤੀ ਨਾ, ਅਗਲੇ ਨਾਲ ਪਿਛਲਾ ਕੀਤਾ ਵਾ ਤੇ ਸਹੀ ਚੱਲੀ ਆ। ਇੱਕ ਥਾਂ 'ਚ ਮਾੜੀ ਜਿਹੀ ਭੂਰ ਆਉਂਦੀ ਜੇ ਪਰਲੇ 'ਚ, ਦੱਸ ਕੇ ਆਪਾਂ ਦੇਣੀ ਆ, ਮੁੜ ਕੇ ਗਾਲ ਨਹੀਂ ਲੈਣੀ ਕਿਸੇ ਕੋਲ ਹਨਾ।
ਅੱਛਾ, ਭੂਰ। ਹਾਂ, ਬਿਲਕੁਲ ਬਿਲਕੁਲ, ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂ, ਲਵੇ ਨਾ ਲਵੇ ਉਹ ਗੱਲ ਵੱਖਰੀ ਆ, ਦੱਸ ਕੇ ਚੀਜ਼ ਦੇਣੀ ਆ।
ਹਾਂ, ਬਾਕੀ ਜਿਹੜੇ ਵੀ ਸੱਜਣ ਨੇ ਆਉਣਾ ਵਾ ਹਨਾ, ਆਪ ਦੇ ਤਸੱਲੀ ਕਰੇ ਦੋ ਟਾਈਮ ਚਵਾਈ ਕਰਕੇ ਹਨਾ।
ਹਾਂ, ਆਪਦੀ ਤਸੱਲੀ ਕਰੇ ਬਸ, ਆ ਚਵਾਈ ਕਰਕੇ ਖੜੇ ਮੇਰੇ ਘਰੋਂ ਹਨਾ।
ਹਾਂ, ਜੇ ਕੋਈ ਆਨਲਾਈਨ ਸੱਜਣ ਵੇਂਦਾ ਤੇ ਉਹ ਆਪ ਦਾ ਵੀਡੀਓ ਕਾਲ ਤੇ ਤਸੱਲੀ ਕਰਕੇ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਬਸ ਬਸ।
ਫਿਰ ਇਹਦੇ ਮਗਰ ਕੱਟਾ ਆ ਗਿਆ ਹਨਾ।
ਹਾਂਜੀ, ਇਹਦੇ ਮਗਰ ਕੱਟਾ ਬੈਠਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਦੁੱਧ ਆਪਾਂ 8 ਦੱਸਿਆ ਸੀ ਕੱਚਾ ਹਨਾ।
ਹਾਂਜੀ, ਉਹ ਹਾਂਜੀ ਕੱਚਾ ਦੁੱਧ 8 ਜੇ ਬੋਲਾ ਹੀ ਚੱਲਣ ਡਿਆ ਵਾ।
ਹਾਂਜੀ।
ਉਦਾਂ ਉਹਨਾਂ ਦੀ ਗਰੰਟੀ ਆ, ਕਹਿੰਦੇ ਵੀ 10-12 ਲੀਟਰ ਦੁੱਧ ਕੱਢਦੀ ਆਈ ਆ। ਉਹ ਆਪਾਂ ਛੱਡੋ ਨਾ, ਉਹ ਤੇ ਉਹਨਾਂ ਦੇ ਡਿਪੈਂਡ, ਖੁਰਾਕ ਤੇ ਡਿਪੈਂਡ ਹੋਊਗਾ ਨਾ।
ਹਾਂ, ਪਿਛਲੇ ਸੂਏ ਦਾ ਰਿਕਾਰਡ ਹਨਾ। ਹਾਂਜੀ ਹਾਂਜੀ
ਹਾਂ
ਹਾਂਜੀ ਹਾਂਜੀ।
ਹਾਂ,
ਤੇ ਠੀਕ ਹੈ ਭਰਾ ਜੀ। ਠੰਡੀ ਸੀਲ ਹੈ ਚਵਾਈ ਚੂਈ ਦੀ?
ਨਹੀਂ ਠੰਡੀ ਸੀ ਲੋਕ ਗੱਲੋਂ ਨਹੀਂ ਆ ਕੋਈ ਥਾਂ ਦਾ ਨਹੀਂ, ਉਹ ਜ਼ਿਆਦਾ ਨਹੀਂ, ਥੋੜਾ ਜਿਹਾ ਫੁਹਾਰਾ ਜਿਹਾ ਪੈਂਦਾ ਵਾ ਜਦੋਂ ਆਪਾਂ ਨੱਪਦੇ ਨਾ ਜ਼ਿਆਦਾ ਜ਼ੋਰ 'ਚ ਨਾ, ਤੇ ਉਹ ਤੇ ਉਦਾਂ ਉਹਨਾਂ ਦੀਆਂ ਜਨਾਨੀਆਂ ਚੋਂਦੀਆਂ ਸੀ, ਉਹ ਤੇ ਪਿਛਲੇ ਨਾਲ ਪਿਛਲਾ ਚੋਂਦੀਆਂ ਅਗਲੇ ਨਾਲ, ਤੇ ਆਪਣਾ ਨੂੰ ਰੋਕ ਜਾਣੀ ਆਪਾਂ ਤੇ ਪਿਛਲੇ ਨਾਲ ਅਗਲਾ ਤੇ ਅਗਲੇ ਨਾਲ ਪਿਛਲਾ ਇਦਾਂ ਬਸ ਦੱਸ ਕੇ ਦੇਣੀ ਜਿਹੜੀ ਗੱਲ ਐ, ਮੈਂ ਮੁੜ ਕੇ ਗੱਲ ਆ ਮਤਲਬ ਉਹ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਬਸ ਮਾੜਾ ਜਿਹਾ ਇੱਕ ਥਣ ਦੇ ਵਿੱਚ ਨਾ। ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਮੁੱਲ ਫਿਰ ਇਹਦਾ ਆਪਾਂ ਕੀ ਕਰਨਾ?
ਮੁੱਲ ਕਰ ਦਈਏ 77,000,
ਨਹੀਂ, ਜਾਇਜ਼ ਕਰੀਏ ਜਿਹੜਾ,
75
ਛੱਡ ਦਈਏ ਥੋੜਾ ਬਾਰਾ ਕੋਈ।
ਕਰ ਦਈਏ ਇੱਕ ਵਾਰੀ ਰੁਪਏ 73,000 ਆ ਵੀਰਾ, ਲਾਸਟ ਤੇ 73,000 ਆ।
ਹਾਂਜੀ, ਇੱਕੇ ਵਾਰੀ 73 ਆ।
ਇੰਨੇ ਕਿਤੇ ਤੈਨੂੰ ਪਤਾ ਹੀ ਆ, 2 ਨੰਬਰ ਵਾਲਾ ਕੰਮ ਵੀ ਹੋ ਜਾਊ, ਉਹ ਵੀ ਹੋ ਜਾਂਦੀ, ਮਹਾਰਾਜ ਨਾ ਹੀ ਕਰਾਵੇ ਤੇ ਦੁੱਧ ਹੀ ਥੱਲੇ ਵਾਧੂ ਇਹਦੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਸੂਆ ਪੀਆ ਦੁੱਧ ਵੀ ਹੋ ਜਾਣਾ ਇੰਨੇ ਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਛੋੜ ਛੱਪਾ ਹੀ ਮਾੜਾ ਮੋਟਾ।
ਕੱਦ ਕਾਠ ਵੇ ਝੋਟੀ ਦਾ, ਹਾਂ ਕੱਦ ਕਾਠ ਪੂਰਾ ਝੋਟੀ ਦਾ, ਇਹ ਗੱਲਾਂ ਕੇ
ਹਾਂ, ਕੱਦ ਕਾਠ ਵੀ ਸੋਹਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹਨਾ। ਹਾਂ, ਨਹੀਂ ਨਹੀਂ, ਝੋਟੀ ਦਾ ਥੋੜਾ ਜਿਹਾ ਥਣਾ ਤੋਂ ਹੀ
ਥਣਾ ਤੋਂ ਗਈ ਜੇ ਥਣ ਸਹੀ ਹੁੰਦੇ ਫਿਰ ਇੱਕ ਵੀ ਬੂਹ ਦੀ ਹੋਣੀ ਉਧਰੋਂ, ਫੇਰ ਤੇ ਇੱਕ ਵੀ ਬੂਹ ਦੀ ਜਾਣੀ ਫਿਰ ਹਾਂ, ਉਸ ਹਿਸਾਬ ਨਾਲ ਹੀ ਆਪਾਂ ਰੇਟ ਪਾਇਆ ਦਾ।
ਫੇਰ ਤਾਂ ਬਣੀ ਗਈ ਹੋਣੀ ਸੀ, ਕੋਈ ਚੱਕਰ ਨਹੀਂ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਾਕੀ ਵੀਰ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਕਲੀਅਰ ਕਰਾਈਏ।
ਮੇਰਾ ਐਡਰੈਸ ਆ ਪਿੰਡ ਰਤੋਕੇ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਤੇ ਨਾਲ ਪਿੰਡ ਪੈਂਦਾ ਚੋਹਲਾ ਸਾਹਿਬ ਆ।
ਹਾਂਜੀ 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 ਹਾਂਜੀ
ਇੱਥੇ ਇੱਕ ਸਾਈਡ ਪੱਖੋਪੁਰ ਕਰਮੂ ਵਾਲਾ, ਧੁੰਨ ਢਾਏ ਵਾਲਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਫੋਨ ਨੰਬਰ 98728 93576 ਆ, ਤੇ ਦੂਜਾ ਨੰਬਰ ਲਿਖ ਲਓ 97796 93875 93875।
ਹਾਂਜੀ, ਠੀਕ ਹੈ ਜੀ। ਬਾਕੀ ਜਿਹੜੇ ਵੀ ਸੱਜਣ ਨੇ ਆਉਣਾ, ਵੀਰ ਨਾਲ ਜ਼ਰੂਰ ਕੰਟੈਕਟ ਕਰਿਓ ਹਨਾ।
ਹਾਂਜੀ ਹਾਂਜੀ
ਇੱਕ ਵਾਰੀ ਪੁੱਛ ਕੇ ਆਇਓ ਕਿ ਵੀਰ ਹੁਣੀ ਕਈ ਵਾਰੀ ਬਾਹਰ ਅੰਦਰ ਵੀ ਜਾਣ ਚਲੇ ਜਾਂਦਾ ਬੰਦਾ।
ਹਾਂਜੀ, ਬਾਹਰ ਅੰਦਰ ਇਕੱਲਾ ਹੀ ਆਣਾ ਮੈਂ ਘਰ ਦੇ ਵਿੱਚ ਇਕੱਲੇ ਲਈ ਨਹੀਂ ਰੋਕ ਹੁੰਦਾ ਫਿਰ।
ਹਾਂ, ਕਿ ਗੇੜਾ ਨਾ ਪਵੇ ਕਿਸੇ ਸੱਜਣ ਨੂੰ। ਬਾਕੀ ਆਪਦੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਜਿਸ ਤਰ੍ਹਾਂ ਵੀ ਹਨਾ, ਆਪਦੀ ਤਸੱਲੀ ਕਰਕੇ ਖੜੋ ਜ਼ਰੂਰ।
ਹਾਂਜੀ, ਵੇ ਇੱਥੇ ਤਸੱਲੀ ਕਰਕੇ ਜਾਣ, ਵਧੀਆ ਗੱਲ, ਮੈਨੂੰ ਵੀ ਵਧੀਆ ਲੱਗਦਾ ਇੱਥੇ ਤਸੱਲੀ ਕਰਨਾ।
ਹਾਂ ਹਾਂ, ਘਰ ਵਿਜ਼ਿਟ ਕਰਕੇ ਤਸੱਲੀ ਕਰੋ। ਜੇ ਕੋਈ ਆਨਲਾਈਨ ਸੱਜਣ ਮੰਗਾਊਗਾ ਤੇ ਉਹ ਵੀ ਵੀਰ ਭੇਜ ਦਊਗਾ, ਕੋਈ ਚੱਕਰ ਨਹੀਂ ਹੈ। ਬਾਕੀ ਇਹੀ ਦੋਸਤੋ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ।